ਸਰ, ਇੰਤਕਾਲ ਕਰਾਉਣ ਦੇ ਲਈ ਪਹੁੰਚੇ ਹੋ ਜੀ? ਕਿੰਨੇ ਸਮੇਂ ਤੋਂ ਪੈਂਡਿੰਗ?
ਇਹ ਕਾਫੀ ਦੇਰ ਪੁਰਾਣਾ ਪਿਆ ਜੀ, ਕਾਫੀ ਬਹੁਤ ਦਫਾ ਲਿਖ ਕੇ ਦੇ ਚੁੱਕਾ ਇਹਨਾਂ ਨੂੰ, ਮੇਰਾ ਮਤਲਬ ਇੰਤਕਾਲ ਚਾੜ ਨਹੀਂ ਰਹੇ ਮੇਰਾ।
ਕਿੰਨੇ ਸਮੇਂ ਤੋਂ ਪੈਂਡਿੰਗ?
ਇਹ ਜਿਹੜਾ ਆਪਾਂ ਮਕਾਨ ਖਰੀਦਿਆ ਜਾਂਦਾ ਹੈ।
ਕਿਹੜੇ ਸੰਨ ਦਾ, ਕੋਈ ਸਾਲ ਬਤਾਉਣਾ?
ਇਹ 85 ਦਾ ਲਿਆ ਸੀ ਅਸੀਂ।
1985 ਦਾ ਪੈਂਡਿੰਗ ਹੈ।
ਪੈਂਡਿੰਗ ਪਿਆ ਹੈ। ਮੈਂ ਬਹੁਤ ਦਫਾ ਲਿਖ ਕੇ ਦੇ ਚੁੱਕਾ ਇਹਨਾਂ ਨੂੰ, ਕਾਗਜ਼ ਪੱਤਰ ਦੇ ਦਿੰਦਾ ਇਹਨਾਂ ਨੂੰ, ਰਸਤਾ ਨਹੀਂ ਦਿੰਦੇ ਕੋਈ ਬਣਾਉਣ ਵਾਸਤੇ, ਕੋਈ ਗੱਲਬਾਤ ਨਹੀਂ ਕਰਦੇ।
ਤੁਸੀਂ ਦੇਖ ਰਹੇ ਹੋ ਸਾਡੇ ਟੇਬਲ ਤੇ ਅਪਰੋਕਸੀਮੇਟ ਹੁਣ 300 ਤੋਂ ਪਲੱਸ ਅਸੀਂ ਜਿਹੜੇ ਫੈਸਲੇ ਕਰ ਚੁੱਕੇ ਹਾਂ ਸਵੇਰ ਦੇ ਇੰਤਕਾਲਾਂ ਦੇ।
ਬਾਪੂ ਜੀ, 1985 ਦਾ ਜਿਹੜਾ ਕੰਮ ਪੈਂਡਿੰਗ ਹੈਗਾ, ਅੱਜ ਲੱਗਦਾ ਹੋ ਜੂ ਇੱਕ ਦਿਨ ਦੇ ਵਿੱਚ?
ਕਰ ਰਹੇ, ਕੁਝ ਨਹੀਂ ਕਰ ਰਹੇ, ਮੇਰਾ ਕੁਝ ਨਹੀਂ ਹੋਇਆ, ਕੋਈ ਕੰਮ ਨਹੀਂ ਜੀ ਹੋਇਆ ਬਸ।
ਪਬਲਿਕ ਤਾਂ ਸਵੇਰ ਦਾ ਉੱਥੇ ਬਹੁਤ ਜ਼ਿਆਦਾ ਰਸ਼ ਸੀ, ਪਰ ਅਸੀਂ ਸਾਰਿਆਂ ਦੇ ਜਿਹੜੇ ਇੰਤਕਾਲ ਹੋਣ ਵਾਲੇ ਸੀ, ਜੋ ਵੀ ਅਸੀਂ ਕਰਕੇ ਉਹਨਾਂ ਨੂੰ ਫ੍ਰੀ ਕਰ ਚੁੱਕੇ ਹਾਂ। ਹੁਣ ਵੀ ਪਬਲਿਕ ਜਿਹੜੀ ਆ ਰਹੀ ਹੈ, ਉਹਨਾਂ ਦਾ ਫੈਸਲਾ ਵੀ ਅਸੀਂ ਨਾਲ ਨਾਲ ਕਰਦੇ ਜਾ ਰਹੇ ਹਾਂ।
ਨਹੀਂ ਕਹਿੰਦੇ ਸੀ ਤੁਹਾਡੇ ਘਰ ਤੱਕ ਸਰਕਾਰ ਆਊਗੀ, ਤੁਹਾਡੇ ਘਰ ਤੱਕ ਆ ਕੇ ਤੁਹਾਡਾ ਕੰਮ ਕਰਕੇ ਜਾਊਗੀ, ਆਇਆ ਕੋਈ?
ਕੋਈ ਨਹੀਂ ਆਇਆ, ਕੋਈ ਕਿਸੇ ਨੇ ਕੁਝ ਨਹੀਂ ਆਇਆ, ਕੋਈ ਗੱਲਬਾਤ ਨਹੀਂ ਹੋਈ, ਨਾ ਸਰਕਾਰ ਆਈ ਹੈ, ਨਾ ਕਿਸੇ ਨੇ ਹੈਲਪ ਕੀਤੀ ਹੈ, ਨਾ ਕੋਈ ਗੱਲਬਾਤ ਨਹੀਂ। ਮੇਰਾ ਕੰਮ ਨਹੀਂ ਹੋ ਰਿਹਾ, ਮੇਰਾ ਇੰਤਕਾਲ ਚੜ੍ਹ ਨਹੀਂ ਰਿਹਾ, ਮੇਰਾ ਇੰਤਕਾਲ ਚੜਵਾ ਦਿਓ, ਮਿਹਰਬਾਨੀ ਤੁਹਾਡੀ ਬਸ।
ਅੱਜ ਵੀ ਕੁਝ ਨਹੀਂ ਹੋਇਆ?
ਕੁਝ ਨਹੀਂ ਹੋਇਆ, ਅੱਜ ਵੀ ਕੁਝ ਨਹੀਂ ਹੋਇਆ।
ਅਸੀਂ ਉਹਨਾਂ ਨੂੰ ਮੈਸੇਜ ਲਵਾ ਰਹੇ ਹਾਂ ਕਿ ਜਿਹਦਾ ਅਧੂਰਾ ਹੈ ਵੀ ਆਪਣਾ ਕੰਪਲੀਟ ਕਰਾਓ, ਤੇ ਅਗਰ ਅੱਜ ਰਹਿ ਜਾਂਦਾ ਹੈ ਤਾਂ ਬਾਈ ਮੰਡੇ ਸਾਡੇ ਕੋਲੋਂ ਉਹਨੂੰ ਆਰਡਰ ਕਰਵਾ ਕੇ ਕਲੀਅਰ ਕਰਵਾ ਦਿਓ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਖਾਸ ਤੌਰ ਤੇ ਟਵੀਟ ਕਰਕੇ ਦੱਸਿਆ ਗਿਆ ਕਿ ਪੰਜਾਬੀਆਂ ਦੇ ਲਈ ਇੱਕ ਖਾਸ ਸੂਚਨਾ ਹੈ ਕਿ ਜਿਨ੍ਹਾਂ ਦੇ ਇੰਤਕਾਲ ਦੇ ਕੰਮ ਪੈਂਡਿੰਗ ਪਏ ਨੇ, ਅੱਜ ਉਹਨਾਂ ਦੇ ਇੰਤਕਾਲ ਦੇ ਕੰਮ ਹੋਣਗੇ, ਕਿਉਂਕਿ ਅੱਜ ਸਹਿ ਤਹਿਸੀਲ ਤੇ ਤਹਿਸੀਲ ਜਿਹੜੀ ਹੈ ਉਹ ਖੁੱਲੀ ਰਹੇਗੀ। ਤਮਾਮ ਅਫਸਰ ਜਿਹੜੇ ਨੇ ਉਹਨਾਂ ਤਹਿਸੀਲਾਂ ਦੇ ਵਿੱਚ ਨਜ਼ਰ ਵੀ ਆਉਣਗੇ। ਔਰ ਇਸ ਸਮੇਂ ਪਟਿਆਲਾ ਦੀ ਕਮੇਟੀ ਦਫ਼ਤਰ ਦੇ ਵਿੱਚ ਮੌਜੂਦ ਆ। ਇਹ ਤੁਸੀਂ ਦਫ਼ਤਰ ਦੇ ਵਿੱਚ ਦੇਖ ਸਕਦੇ ਹੋ ਕਿ ਤਮਾਮ ਪਟਵਾਰੀ ਜਿਹੜੇ ਨੇ ਉਹ ਕੁਰਸੀਆਂ ਦੇ ਉੱਪਰ ਬੈਠੇ ਹੋਏ ਨੇ, ਤਹਿਸੀਲਦਾਰ ਜਿਹੜੇ ਨੇ ਉਹ ਕੁਰਸੀਆਂ ਦੇ ਉੱਪਰ ਬੈਠੇ ਹੋਏ ਨੇ, ਕਿਉਂਕਿ ਇੰਤਕਾਲ ਦਾ ਜ਼ਿਕਰ ਕੀਤਾ ਜਾਵੇ ਤੇ ਰਜਿਸਟਰੀ ਤੋਂ ਬਾਅਦ ਇੰਤਕਾਲ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਆਪਣੀ ਜ਼ਮੀਨ ਆਪਣੇ ਨਾਮ ਦਾ ਜ਼ਿਕਰ ਇੰਤਕਾਲ ਦੇ ਵਿੱਚ ਹੁੰਦਾ, ਕਿਉਂਕਿ ਜਦੋਂ ਸਰਕਾਰੀ ਖਾਤਿਆਂ ਦੇ ਵਿੱਚ ਇੰਤਕਾਲ ਕਟਾਇਆ ਜਾਂਦਾ ਜਾਂ ਉਸ ਦੀਆਂ ਫਰਦਾਂ ਕਟਾਈਆਂ ਜਾਂਦੀਆਂ ਨੇ ਤੇ ਉਸ ਦੇ ਵਿੱਚ ਕਿਸ ਦਾ ਨਾਮ ਜਿਹੜਾ ਉਹ ਬੋਲ ਰਿਹਾ ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ, ਕਿਉਂਕਿ ਕਈ ਵਾਰ ਹੁੰਦਾ ਕਿ ਲੋਕ ਰਜਿਸਟਰੀਆਂ ਕਰਾ ਕੇ ਇੰਤਕਾਲ ਕਰਾਉਣਾ ਭੁੱਲ ਜਾਂਦੇ ਨੇਗੇ। ਔਰ ਇੰਤਕਾਲ ਦਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਇੰਤਕਾਲ ਦੇ ਕੰਮ ਕਾਫੀ ਲੰਬੇ ਸਮੇਂ ਤੋਂ ਜਿਹੜੇ ਨੇ ਉਹ ਪੈਂਡਿੰਗ ਪਏ ਸੀਗੇ, ਭਾਵੇਂ ਹੜਤਾਲਾਂ ਚੱਲਦੀਆਂ ਹੋਣ, ਭਾਵੇਂ ਉਹ ਕੋਈ ਨਾ ਕੋਈ ਸਰਕਾਰ ਦੇ ਕੰਮਕਾਰ ਚੱਲਦੇ ਹੋਣ, ਜਿਸ ਦੇ ਕਰਕੇ ਇੰਤਕਾਲ ਦਾ ਕੰਮ ਪੈਂਡਿੰਗ ਰਹਿ ਜਾਂਦਾ। ਔਰ ਅਕਸਰ ਵੇਖਿਆ ਜਾਂਦਾ ਹੈ ਕਿ ਤਹਿਸੀਲਾਂ ਦੇ ਵਿੱਚ ਜਾਂ ਕਈ ਥਾਵਾਂ ਦੇ ਉੱਪਰ ਜਦੋਂ ਪਟਵਾਰੀਆਂ ਦੇ ਕੋਲ ਲੰਬੀ ਗਿਣਤੀ ਦੇ ਵਿੱਚ ਜਾਂ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ ਔਰ ਇਹੀ ਸ਼ਿਕਾਇਤ ਕਰਦੇ ਨੇ ਕਿ ਇੰਤਕਾਲ ਜਿਹੜਾ ਉਹ ਸਾਡਾ ਕਰ ਦਿਓ, ਕਿਉਂਕਿ ਜਦੋਂ ਪ੍ਰਾਪਰਟੀ ਵੇਚਣ ਦੇ ਲਈ ਲੋਕ ਜਾਂਦੇ ਨੇ ਤਾਂ ਉਹਨੂੰ ਇੰਤਕਾਲ ਦੀ ਸਭ ਤੋਂ ਜ਼ਿਆਦਾ ਮੁਸ਼ਕਲ ਆ ਜਾਂਦੀ ਹੈ ਜਦੋਂ ਪ੍ਰਾਪਰਟੀ ਕਿਸੇ ਹੋਰ ਨੂੰ ਵੇਚਣੀ ਹੁੰਦੀ ਹੈ। ਤੇ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਤਮਾਮ ਕਾਗਜ਼ ਲੈ ਕੇ ਜਿਹੜੇ ਤਹਿਸੀਲਦਾਰ ਹੋ ਗਏ, ਪਟਵਾਰੀ ਹੋ ਗਏ, ਉਹ ਬੈਠੇ ਹੋਏ ਨੇ ਔਰ ਲੋਕ ਇਹਨਾਂ ਕੋਲ ਆਉਣ ਦੇ ਜਿਹੜੀ ਉਹ ਕੋਸ਼ਿਸ਼ ਕਰ ਰਹੇ ਨੇ ਕਿ ਜਲਦ ਤੋਂ ਜਲਦ ਇਹਨਾਂ ਲੋਕਾਂ ਕੋਲ ਪਹੁੰਚਿਆ ਜਾਵੇ, ਪਟਵਾਰੀਆਂ ਕੋਲ ਪਹੁੰਚਿਆ ਜਾਵੇ, ਜਿਸ ਦੇ ਕਰਕੇ ਇੰਤਕਾਲ ਜਿਹੜੇ ਨੇ ਉਹ ਹੋ ਸਕਣ। ਤੇ ਅਗਾਂਹ ਨੂੰ ਜੇਕਰ ਕਿਸੇ ਨੂੰ ਪ੍ਰਾਪਰਟੀ ਵੇਚਣੀ ਵੀ ਹੈਗੀ ਹੈ ਤਾਂ ਇੰਤਕਾਲ ਦੇ ਕਰਕੇ ਕਾਫੀ ਲੋਕਾਂ ਦੀ ਪ੍ਰਾਪਰਟੀ ਦਾ ਕੰਮ ਰੁਕ ਜਾਂਦਾ ਹੈ। ਲੇਕਿਨ ਹੁਣ ਸਵਾਲ ਇੱਥੇ ਇਹ ਹੈ ਕਿ ਇੰਨੇ ਸਾਲਾਂ ਤੋਂ ਜਿਹੜੇ ਕੰਮ ਪੈਂਡਿੰਗ ਪਏ ਨੇ, ਉਹ ਅੱਜ ਦੇ ਦਿਨ ਜਾਂ ਹੋਰ ਕਿੰਨੇ ਕੁ ਦਿਨ ਅਜਿਹੀ ਜਿਹੜੀ ਛੁੱਟੀ ਵਾਲੇ ਦਿਨ, ਕਿਉਂਕਿ ਸ਼ਨੀਵਾਰ ਦਾ ਦਿਨ ਵੀ ਹੈ, ਛੁੱਟੀ ਵੀ ਹੈਗੀ ਹੈ। ਛੁੱਟੀ ਦੇ ਵਿੱਚ ਅਕਸਰ ਜਿਹੜੀ ਅਧਿਕਾਰੀਆਂ ਦੀ ਛੁੱਟੀ ਹੁੰਦੀ ਹੈ, ਘਰਾਂ ਦੇ ਵਿੱਚ ਅਧਿਕਾਰੀ ਹੁੰਦੇ ਨੇ, ਲੇਕਿਨ ਅੱਜ ਦਫ਼ਤਰਾਂ ਦੇ ਵਿੱਚ ਜ਼ਰੂਰ ਜਿਹੜੇ ਨੇ ਉਹ ਨਜ਼ਰ ਆ ਰਹੇ ਨੇਗੇ। ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋਵੋਗੇ, ਤਹਿਸੀਲਦਾਰ ਨੇ ਪਵਨਦੀਪ ਸਿੰਘ ਜਿਹੜੇ ਉਹ ਬੈਠੇ ਹੋਏ ਨੇ ਪਟਿਆਲਾ ਦੇ ਵਿੱਚ, ਔਰ ਪਟਿਆਲਾ ਡੀਸੀ ਦਫ਼ਤਰ ਦੇ ਕਮੇਟੀ ਹਾਲ ਦੇ ਵਿੱਚ ਦੀਆਂ ਇਹ ਤਸਵੀਰਾਂ ਨੇ, ਜਿੱਥੇ ਲਗਾਤਾਰ ਲੋਕ ਇੰਤਕਾਲ ਕਰਾਉਣ ਦੇ ਲਈ ਪਹੁੰਚ ਰਹੇ ਨੇ। ਤਹਿਸੀਲਦਾਰ ਸਾਹਿਬ ਨੇ, ਤਹਿਸੀਲਦਾਰ ਸਾਹਿਬ, ਮਾਫੀ ਚਾਹੁੰਦਾ, ਥੋੜ੍ਹਾ ਜਿਹਾ ਪਰੇਸ਼ਾਨ ਕਰੂੰਗਾ, ਕਿੰਨੇ ਸਮੇਂ ਤੋਂ ਬੈਠੇ ਹੋ ਜੀ, ਲੋਕ ਕਿੰਨੇ ਕੁ ਆ ਰਹੇ ਤੁਹਾਡੇ?
ਦੇਖੋ, ਅਸੀਂ ਸਵੇਰ ਤੋਂ ਹੀ ਅੱਜ ਇੱਥੇ ਕੈਂਪ ਲਾਇਆ ਹੋਇਆ ਤੇ ਪਬਲਿਕ ਤਾਂ ਸਵੇਰ ਦਾ ਉੱਥੇ ਬਹੁਤ ਜ਼ਿਆਦਾ ਰਸ਼ ਸੀ, ਪਰ ਅਸੀਂ ਸਾਰਿਆਂ ਦੇ ਜਿਹੜੇ ਇੰਤਕਾਲ ਹੋਣ ਵਾਲੇ ਸੀ, ਜੋ ਵੀ ਅਸੀਂ ਕਰਕੇ ਉਹਨਾਂ ਨੂੰ ਫ੍ਰੀ ਕਰ ਚੁੱਕੇ ਹਾਂ। ਹੁਣ ਵੀ ਪਬਲਿਕ ਜਿਹੜੀ ਆ ਰਹੀ ਹੈ, ਉਹਨਾਂ ਦਾ ਫੈਸਲਾ ਵੀ ਅਸੀਂ ਨਾਲ ਨਾਲ ਕਰਦੇ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਸਾਡੇ ਟੇਬਲ ਤੇ ਅਪਰੋਕਸੀਮੇਟ ਹੁਣ 300 ਤੋਂ ਪਲੱਸ ਅਸੀਂ ਜਿਹੜੇ ਫੈਸਲੇ ਕਰ ਚੁੱਕੇ ਹਾਂ ਸਵੇਰ ਦੇ ਇੰਤਕਾਲਾਂ ਦੇ। ਹੋਰ
ਕਦ ਤੱਕ ਇਹ ਕੈਂਪ ਚੱਲਣਾ ਹੈ? ਕਿਉਂਕਿ ਕਾਫੀ ਸਾਲਾਂ ਦੇ ਪੈਂਡਿੰਗ ਨੇਗੇ ਔਰ ਕਾਫੀ ਲੋਕ ਇਸ ਦੇ ਖੱਜਲ ਖੁਆਰ ਵੀ ਹੁੰਦੇ ਨੇ ਇਹਨਾਂ ਇੰਤਕਾਲਾਂ ਨੂੰ ਲੈ ਕੇ।
ਦੇਖੋ ਜੀ, ਅੱਜ ਜੇ ਬੇਸ਼ੱਕ ਪਬਲਿਕ ਆਈ ਹੈ ਜਾਂ ਪਟਵਾਰੀ ਸਾਹਿਬ ਆਪਣੇ ਲੈਵਲ ਤੇ ਇੰਤਕਾਲ ਲੈ ਕੇ ਆਏ ਸਾਡੇ ਕੋਲੇ, ਅਸੀਂ ਸਾਰੇ ਚੈੱਕ ਕਰ ਰਹੇ ਹਾਂ। ਉਹਨਾਂ ਚੋਂ ਜਿਹਦੀ ਡਾਕੂਮੈਂਟਸ ਕੰਪਲੀਟ ਨੇ, ਅਸੀਂ ਉਹਨਾਂ ਸਾਰਿਆਂ ਦੇ ਫੈਸਲੇ ਕਰ ਰਹੇ ਹਾਂ। ਜਿਹਦਾ ਨਹੀਂ ਕੰਪਲੀਟ ਆ, ਬਕਾਇਦਾ ਉਹਨੂੰ ਮੈਸੇਜ ਵੀ ਲਵਾ ਰਹੇ ਹਾਂ ਕਿ ਤੁਹਾਡੇ ਵੱਲੋਂ ਆਹ ਪੈਂਡਿੰਗ ਹੈ। ਐਪਲੀਕੈਂਟ ਵੀ ਕਈ ਵਾਰ ਸਾਡੇ ਕੋਲ ਡਾਕੂਮੈਂਟ ਪੂਰੇ ਨਹੀਂ ਕਰਦਾ, ਜਿਹਦੇ ਕਰਕੇ ਇੰਤਕਾਲ ਪੈਂਡਿੰਗ ਪਿਆ ਰਹਿੰਦਾ। ਅਸੀਂ ਉਹਨਾਂ ਨੂੰ ਮੈਸੇਜ ਲਵਾ ਰਹੇ ਹਾਂ ਕਿ ਜਿਹਦਾ ਅਧੂਰਾ ਹੈ ਵੀ ਆਪਣਾ ਕੰਪਲੀਟ ਕਰਾਓ, ਤੇ ਅਗਰ ਅੱਜ ਰਹਿ ਜਾਂਦਾ ਤਾਂ ਬਾਏ ਮੰਡੇ ਸਾਡੇ ਕੋਲੋਂ ਉਹਨੂੰ ਆਰਡਰ ਕਰਵਾ ਕੇ ਕਲੀਅਰ ਕਰਵਾ ਦਿਓ।
ਇਹ ਕਿੰਨੇ ਸਮੇਂ ਤੱਕ ਦਾ ਕੈਂਪ ਜਿਹੜਾ ਬੋਲਿਆ ਗਿਆ, ਕਿ ਸਿਰਫ ਅੱਜ ਦੇ ਦਿਨ ਦਾ ਹੀ ਕੈਂਪ ਹੈ?
ਨਹੀਂ ਜੀ, ਇਹ ਵਿਸ਼ੇਸ਼ ਕੈਂਪ ਲੱਗਿਆ ਅੱਜ ਸਪੈਸ਼ਲ। ਦੇਖੋ, ਸੈਟਰਡੇ ਦੀ ਛੁੱਟੀ ਹੁੰਦੀ ਹੈ ਪੰਜਾਬ ਸਰਕਾਰ ਦੀ, ਪਰ ਅੱਜ ਸਰਕਾਰ ਨੇ ਹੁਕਮ ਕੀਤਾ ਵੀ ਅੱਜ ਦਾ ਵਿਸ਼ੇਸ਼ ਕੈਂਪ ਦੇ ਵਿੱਚ ਫੈਸਲੇ ਹੀ ਕਰਨੇ ਅਸੀਂ ਸਾਰੇ। ਜਿੰਨੀ ਦੇਰ ਤੱਕ ਜਿੰਨੇ ਵੀ ਇੰਤਕਾਲ ਪੈਂਡਿੰਗ ਨੇ, ਅਸੀਂ ਸਾਰਿਆਂ ਨੂੰ ਰਿਵਿਊ ਕਰ ਰਹੇ ਹਾਂ। ਅੱਜ ਸਾਰਿਆਂ ਨੂੰ ਦੇਖ ਰਹੇ ਹਾਂ ਕਿ ਉਹਦੇ 'ਚ ਕੀ ਕਮੀ ਹੈ। ਜਿਹੜੀਆਂ ਕਮੀਆਂ ਸਾਡੇ ਲੈਵਲ ਤੇ ਦੂਰ ਹੋਣ ਵਾਲੀਆਂ ਨੇ, ਅਸੀਂ ਅੱਜ ਹੀ ਕਰਕੇ ਜਾਵਾਂਗੇ। ਅਗਰ ਕੋਈ ਪਬਲਿਕ ਦਾ ਰਹੂਗਾ ਤਾਂ ਅਸੀਂ ਉਹਦਾ ਵੀ ਫੈਸਲਾ ਜਿਹੜਾ ਹੈਗਾ ਜਲਦੀ ਹੀ ਕਰਵਾ ਲਾਂਗੇ ਪਬਲਿਕ ਨੂੰ ਬੁਲਾ ਕੇ ਆਪਣੇ ਕੋਲ।
ਮੰਨਦੇ ਹੋ ਸਰ, ਜੋ ਕਾਫੀ ਲੋਡ ਸਰਕਾਰੀ ਦਫ਼ਤਰਾਂ ਦੇ ਵਿੱਚ ਰਹਿੰਦਾ ਹੈ, ਪਟਵਾਰੀਆਂ ਦੇ ਕੋਲ, ਤਹਿਸੀਲਦਾਰਾਂ ਦੇ ਕੋਲ, ਉਹ ਕਿਤੇ ਨਾ ਕਿਤੇ ਅੱਜ ਘਟੂਗਾ, ਕੁਝ ਫਰਕ ਉਸ ਲੋਡ ਦੇ ਵਿੱਚ ਵੀ ਪਊਗਾ?
ਦੇਖੋ ਜੀ, ਗੱਲ ਇਹ ਹੈ ਕਿ ਅਦਰਵਾਈਜ਼ ਪਬਲਿਕ ਦਿਨਾਂ ਦੇ ਵਿੱਚ ਸਾਡੇ ਕੋਲ ਇਕੱਲਾ ਮਿਊਟੇਸ਼ਨ ਦਾ ਕੰਮ ਨਹੀਂ ਹੁੰਦਾ, ਲਾਅ ਐਂਡ ਆਰਡਰ the duty ਵੀ ਅਸੀਂ ਕਰਨੀ ਹੈ, ਰਿਕਾਰਡ ਵੀ ਦੇਖਣਾ ਹੈ, ਹੋਰ ਪਬਲਿਕ ਨੂੰ ਵੀ ਅਟੈਂਡ ਕਰਨਾ ਹੈ। ਮਤਲਬ ਸਾਰੇ ਕੰਮ ਜਿਹੜੇ ਨੇ ਮਿਕਸ ਹੋ ਜਾਂਦੇ ਨੇ, ਕੋਰਟ ਵਰਕ ਵੀ ਕਰਨਾ ਹੁੰਦਾ ਹੈ। ਬਟ ਅੱਜ ਜਿਹੜਾ ਹੈਗਾ ਅਸੀਂ ਹੋਰ ਕੋਈ ਵੀ ਕੰਮ ਇਹਦੇ ਪੈਰਲਲ ਨਹੀਂ ਕਰ ਰਹੇ, ਸਿਰਫ ਤੇ ਸਿਰਫ ਇੰਤਕਾਲ ਹੀ ਜਿਹੜੇ ਅਸੀਂ ਅੱਜ ਸੁਣ ਰਹੇ ਹਾਂ।
ਤਾਂ ਅੱਜ ਤਮਾਮ ਇੰਤਕਾਲ ਦੇ ਕੰਮ ਜਿਹੜੇ ਨੇ ਉਹ ਨਿਬੇੜੇ ਜਾ ਰਹੇ ਨੇਗੇ, ਔਰ ਕਿਹਾ ਜਾ ਰਿਹਾ ਕਿ ਸਵੇਰ ਤੋਂ ਕਈ ਲੋਕ ਜਿਹੜੇ ਇੰਤਕਾਲ ਕਰਾਉਣ ਦੇ ਲਈ ਪਹੁੰਚੇ ਸੀ ਤੇ ਉਹਨਾਂ ਦੇ ਇੰਤਕਾਲ ਹੋਏ ਵੀ ਨੇਗੇ। ਔਰ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੇ ਇੰਤਕਾਲ ਹੋਏ ਨੇ ਔਰ ਜਿਹੜੇ ਕਾਫੀ ਸਮੇਂ ਤੋਂ ਲੰਬਿਤ ਸੀਗੇ, ਔਰ ਕਾਫੀ ਸਮੇਂ ਦੇ ਵਿੱਚ ਲੋਕਾਂ ਦਾ ਜਿਸ ਤਰੀਕੇ ਨਾਲ ਕੰਮ ਰੁਕਿਆ ਹੋਇਆ ਸੀਗਾ। ਕੁਝ ਬਜ਼ੁਰਗ ਜ਼ਰੂਰ ਪਹੁੰਚੇ ਨੇ, ਪਿੰਡਾਂ ਤੋਂ ਪਹੁੰਚੇ ਹੋਣੇ, ਇਹਨਾਂ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹੈਗੇ ਕਿ ਕਿੰਨੇ ਸਮੇਂ ਤੋਂ ਇਹਨਾਂ ਦੀ ਪ੍ਰਾਪਰਟੀ ਦਾ ਇਹ ਕੰਮ ਜਿਹੜਾ ਉਹ ਰਹਿੰਦਾ ਸੀ। ਬਾਪੂ ਜੀ, ਇੰਤਕਾਲ ਕਰਾਉਣ ਦੇ ਲਈ ਪਹੁੰਚੇ ਹੋ?
ਹਾਂਜੀ ਹਾਂਜੀ।
ਕਿੱਥੋਂ ਆਏ ਹੋ?
ਜਾਫਰ ਨਗਰ ਸ਼ਾਦੀਵਾਲ।
ਕਿੰਨੇ ਸਮੇਂ ਤੋਂ ਕੰਮ ਪੈਂਡਿੰਗ ਸੀਗਾ ਜੀ?
ਇਹ ਹੋ ਗਿਆ ਜੀ, 6 ਕੁ ਮਹੀਨੇ ਹੋ ਹੀ ਗਏ ਨੇ।
6 ਮਹੀਨੇ ਤੋਂ ਕੰਮ ਸੀਗਾ, ਹੋ ਗਿਆ ਅੱਜ?
ਨਹੀਂ ਜੀ, ਹੁਣ ਹੋ ਜਾਏਗਾ ਜੀ, ਹੁਣ ਮਤਲਬ ਸਾਈਨ ਕਰਾਂਗੇ। ਹਾਂਜੀ।
ਕਿੰਨੇ ਗੇੜੇ ਕੱਟਣੇ ਪਏ ਜੀ ਦਫ਼ਤਰ ਸਰਕਾਰੀ?
ਪਹਿਲਾਂ ਤਾਂ ਬਥੇਰੇ ਕੱਟਣੇ ਪੈ ਗਏ ਜੀ। ਹਾਂਜੀ।
ਅੱਜ ਕਦੋਂ ਪਤਾ ਲੱਗਿਆ ਕਿ ਤੁਹਾਨੂੰ ਅੱਜ ਦਫ਼ਤਰ ਖੁੱਲ੍ਹਾ ਹੈ?
ਅੱਜ ਤਾਂ ਪਟਵਾਰੀ ਸਾਹਿਬ ਦਾ ਫੋਨ ਹੀ ਆਇਆ ਸੀ ਵੀ ਕੈਂਪ ਲੱਗਾ ਹੈ ਤੇ ਵੀ ਮਤਲਬ।
ਆਪ ਫੋਨ ਕੀਤਾ ਜੀ ਪਟਵਾਰੀ?
ਹਾਂਜੀ ਹਾਂਜੀ।
ਆਪੀ ਤੁਹਾਡਾ ਵੀ
ਹਾਂਜੀ।
ਕੋਈ ਇੱਕੋ ਹੀ ਹੈ ਜੀ, ਇੱਕੋ ਹੀ ਕੰਮ ਹੈ ਜੀ।
ਇੱਕੋ ਹੀ ਕੰਮ ਹੈ? ਕਿੰਨੀ ਵਾਰੀ ਗੇੜੇ ਮਾਰ ਚੁੱਕੇ ਹੋ?
ਆਹ ਦੂਜਾ ਤੀਜਾ ਗੇੜਾ ਹੈ। ਪਹਿਲਾਂ ਪਟਵਾਰੀ ਨਵੇਂ ਸਨ, ਉਹਨਾਂ ਕੰਮ ਨਹੀਂ ਕੀਤਾ ਜੀ।
ਉਹਨਾਂ ਦੇ ਕੋਲ ਤਾਂ ਫਿਰ ਗੇੜੇ ਹੀ ਲੱਗਦੇ ਰਹੇ।
ਫਿਰ ਉਹਨੇ ਨਾ ਪਟਵਾਰੀ ਸਾਹਿਬ ਨੇ ਫੋਨ ਕੀਤਾ, ਫਿਰ ਅਸੀਂ ਹੁਣ ਆ ਗਏ।
ਜੇ ਵਿਚਕਾਰ ਪਟਵਾਰੀ ਵੀ ਹੜਤਾਲਾਂ ਤੇ ਚਲੇ ਗਏ ਸੀ, ਕਹਿੰਦੇ ਅਸੀਂ ਨਵੇਂ ਪਟਵਾਰੀਆਂ ਤੋਂ ਕੰਮ ਨਹੀਂ ਹੋਇਆ।
ਨਹੀਂ ਹੋਇਆ ਜੀ।
ਪੁਰਾਣੇ ਹੀ ਕਹਿ ਦਈਏ ਕਿ ਓਲਡ is gold.
ਬਿਲਕੁਲ ਜੀ, ਬਿਲਕੁਲ, ਓਲਡ is gold.
ਸਾਰੇ ਬੈਠੇ ਨੇ ਵਾਕਫ ਵਿਚਾਰੇ, ਪੁਰਾਣੇ ਹੀ ਨੇ ਸਾਡੇ ਸਾਰੇ ਵਾਕਫ, ਲੰਬੜਦਾਰ ਆ ਨਾ ਮੈਂ, ਸਾਰੇ ਆ ਪੁਰਾਣੇ ਬੰਦੇ ਸਹੀ ਨੇ, ਨਵਿਆਂ ਨੇ ਤਾਂ ਕੀਤਾ ਹੀ ਨਹੀਂ ਕੋਈ।
ਅੱਛਾ, ਤੁਹਾਡਾ ਤਜਰਬਾ ਬੜਾ ਹੀ ਰਿਹਾ ਹੋਵੇਗਾ ਜੀ, ਇੰਤਕਾਲ ਨੂੰ ਲੈ ਕੇ ਕਾਫੀ ਮੁਸ਼ਕਲ ਹੁੰਦੀ ਹੈ, ਲੋਕ ਇੰਤਕਾਲ ਦੇ ਲਈ ਧੱਕੇ ਖਾਂਦੇ ਨੇ, ਰਜਿਸਟਰੀਆਂ ਕਰਾ ਜਾਂਦੇ ਨੇ ਪੈਸੇ ਪੂਏ ਦੇ ਕੇ, ਲੇਕਿਨ ਇੰਤਕਾਲ ਦੇ ਵਿੱਚ ਕਾਫੀ ਮੁਸ਼ਕਲ ਹੁੰਦੀ
ਹਾਂਜੀ ਹਾਂਜੀ ਹਾਂਜੀ।
ਹੈ। ਕਰਪਸ਼ਨ ਬੰਦ ਹੋ ਗਿਆ, ਕਰਪਸ਼ਨ ਬੰਦ ਹੋ ਗਿਆ।
ਚਲੋ ਫਰਕ ਤੇ ਪਿਆ ਹੈ, ਆਪਾਂ ਇਹ ਨਹੀਂ ਕਹਿੰਦੇ ਅੱਗੇ ਵਾਂਗੂ, ਪਰ ਹੁਣ ਥੋੜਾ ਲੁੱਕ ਛੁਪ ਕੇ ਸਾਰਾ ਕੰਮ ਚੱਲਦੇ ਨੇ ਜੀ।
ਜ਼ਮੀਂਦਾਰਾਂ ਦਾ ਸਭ ਤੋਂ ਜ਼ਿਆਦਾ ਵਾਬਸਤਾ ਤਹਿਸੀਲਦਾਰਾਂ ਤੇ ਪਟਵਾਰੀਆਂ ਨਾਲ ਰਹਿੰਦਾ, ਕੀ ਕਰਪਸ਼ਨ ਬੰਦ ਹੋਇਆ?
ਨਹੀਂ ਹੋਇਆ ਜੀ, ਨਹੀਂ ਹੋ, ਬਿਲਕੁਲ ਤਾਂ ਨਹੀਂ ਹੋਇਆ, ਪਰ ਫਰਕ ਪੈ ਗਿਆ ਜੀ।
ਮੰਗਦੇ ਹੁਣ ਵੀ ਪਟਵਾਰੀ ਪੈਸੇ ਆ ਤਹਿਸੀਲਦਾਰ?
ਆਪੇ ਅਸੀਂ ਦਿੰਦੇ ਹਾਂ, ਜਦੋਂ ਨਹੀਂ ਦੋ ਵਾਰ ਗੇੜੇ ਲੱਗੇ, ਤੀਜੀ ਵਾਰ ਸਾਨੂੰ ਆਪੇ ਦੇਣਾ ਪੈਣਾ ਜੀ।
ਸਿੱਧਾ ਤਰੀਕਾ ਮਤਲਬ ਕਹਿ ਲਈਏ ਕਿ ਮੰਗਣ ਦਾ ਤਰੀਕਾ ਪਲਟ ਗਿਆ।
ਪਲਟ ਗਿਆ, ਪਲਟ ਗਿਆ ਜੀ, ਪਲਟ ਗਿਆ।
ਹੁਣ ਬੱਚਿਆਂ ਦੇ ਨਾਂ ਜ਼ਮੀਨ ਹੀ ਸੀ ਇਹ ਲਵਾਈ ਜੀ, ਇਹ ਬੱਚਿਆਂ ਦੇ ਨਾਂ ਤੇ 6 ਮਹੀਨੇ ਹੋ ਗਏ ਨਹੀਂ ਲੱਗੀ, ਹੁਣ ਉਹੀ ਚੱਕਰ, ਹੁਣ ਦੁਬਾਰੇ ਫੇਰ ਆਉਣਾ ਪਿਆ।
ਬਿਲਕੁਲ, ਜਿਸ ਤਰੀਕੇ ਦੇ ਨਾਲ ਧੱਕੇ ਲੋਕਾਂ ਨੂੰ ਜ਼ਰੂਰ ਖਾਣੇ ਪੈਂਦੇ ਸੀਗੇ। ਸਰ, ਇੰਤਕਾਲ ਕਰਾਉਣ ਦੇ ਲਈ ਪਹੁੰਚੇ ਹੋ ਜੀ? ਕਿੰਨੇ ਸਮੇਂ ਤੋਂ ਪੈਂਡਿੰਗ?
ਇਹ ਕਾਫੀ ਦੇਰ ਪੁਰਾਣਾ ਪਿਆ ਜੀ, ਕਾਫੀ ਬਹੁਤ ਦਫਾ ਲਿਖ ਕੇ ਦੇ ਚੁੱਕਾ ਇਹਨਾਂ ਨੂੰ, ਮੇਰਾ ਮਤਲਬ ਇੰਤਕਾਲ ਚਾੜ ਨਹੀਂ ਰਹੇ ਮੇਰਾ।
ਕਿੰਨੇ ਸਮੇਂ ਤੋਂ ਪੈਂਡਿੰਗ ਸੀਗਾ?
ਇਹ ਜਿਹੜਾ ਸੀ ਆਪਾਂ ਮਕਾਨ ਖਰੀਦਿਆ ਜਾਂਦਾ ਹੈ।
ਕਿਹੜੇ ਸੰਨ ਦਾ, ਕੋਈ ਸਾਲ ਪਤਾ ਹੋਣ ਤੋਂ?
ਇਹ 85 ਦਾ ਲਿਆ ਸੀ ਅਸੀਂ।
1985 ਦਾ ਪੈਂਡਿੰਗ ਹੈਗਾ।
ਪੈਂਡਿੰਗ ਪਿਆ ਹੈ। ਮੈਂ ਬਹੁਤ ਦਫਾ ਲਿਖ ਕੇ ਦੇ ਚੁੱਕਾ ਇਹਨਾਂ ਨੂੰ, ਕਾਗਜ਼ ਪੱਤਰ ਦੇ ਦਿੰਦਾ ਇਹਨਾਂ ਨੂੰ, ਰਸਤਾ ਨਹੀਂ ਦਿੰਦੇ ਕੋਈ ਬਣਾਉਣ ਵਾਸਤੇ, ਕੋਈ ਗੱਲਬਾਤ ਨਹੀਂ ਕਰਦੇ। ਪਰ
ਅੱਛਾ, ਬਾਪੂ ਜੀ, 1985 ਦਾ ਜਿਹੜਾ ਕੰਮ ਪੈਂਡਿੰਗ ਹੈਗਾ, ਅੱਜ ਲੱਗਦਾ ਹੋ ਜੂ ਇੱਕ ਦਿਨ ਦੇ ਵਿੱਚ ਸਾਰਾ?
ਨਹੀਂ ਕਰ ਰਹੇ, ਕੁਛ ਨਹੀਂ ਕਰ ਰਹੇ, ਮੇਰਾ ਕੁਛ ਨਹੀਂ ਹੋਇਆ, ਕੋਈ ਕੰਮ ਨਹੀਂ ਜੀ ਹੋਇਆ। ਬਸ ਉਹ ਅੱਗੇ ਦੇ ਅੱਗੇ ਕੋਈ ਨਾ ਕੋਈ ਨੁਕਸ ਕੱਢੀ ਜਾ ਰਹੇ ਆ, ਬਸ ਕੁਛ ਕਦੀ ਕੁਛ ਕਹਿ ਦਿੰਦੇ ਕਦੀ।
ਕੀ ਕਹਿੰਦੇ ਨੇ ਤੁਹਾਨੂੰ?
ਹੁਣ ਕਹਿੰਦੇ ਪਹਿਲਾਂ ਉੱਥੋਂ ਕਾਗਜ਼ ਕਢਾਵਾਂਗੇ ਤੁਹਾਡੇ ਪਟਵਾਰੀ ਪੁਰਾਣੇ ਕੋਲੋਂ ਲੈ ਕੇ, ਕਾਗਜ਼ ਦੇਖੀ ਚੈੱਕ ਕਰਕੇ ਸਾਰੇ ਦੇਖਾਂਗੇ।
1985 ਦੇ ਵਿੱਚ ਤਾਂ ਕਈ ਪਟਵਾਰੀ ਬਦਲ ਵੀ ਗਏ ਹੋਣੇ।
ਬਦਲ ਗਏ ਹੋਏ, ਇਹ ਤਾਂ ਹੁਣ ਦੁਬਾਰਾ ਨਵੀਂ ਗੱਲ ਹੈ, ਇਹ ਤਾਂ ਹੁਣ ਸਾਲ ਤੋਂ ਉੱਪਰ ਹੈ, ਸਾਲ ਦੇ ਉੱਪਰ ਕਮ ਸੇ ਕਮ 5-6 ਪਟਵਾਰੀ ਬਦਲ ਕੇ ਹੁਣ।
ਕਿੰਨੇ ਗੇੜੇ ਪਾ ਰਹੇ?
ਮੈਂ ਪਤਾ ਨਹੀਂ ਹਿਸਾਬ ਹੀ ਨਹੀਂ ਵੀ ਕਿੰਨੇ ਗੇੜੇ ਮਾਰ ਚੁੱਕਾ, ਕਦੀ ਕਿਸੇ ਕੋਲ ਕਿੱਥੇ ਜਾ, ਕਦੀ ਕਿਸੇ ਪਟਵਾਰੀ ਕੋਈ ਕਿੱਥੇ ਬਹਿੰਦਾ, ਕੋਈ ਕਿੱਥੇ ਬਹਿੰਦਾ, ਕੋਈ ਕਿੱਥੇ ਬਹਿੰਦਾ, ਲੱਭੀ ਜਾਂਦਾ ਕਿੱਥੇ ਹੈ ਪਟਵਾਰੀ, ਕਿੱਥੇ ਜਾਵਾਂ, ਕਿਹੜੀ ਜਗ੍ਹਾ ਜਾਵਾਂ। ਇਕੱਲਾ ਬਜ਼ੁਰਗ ਆਦਮੀ ਆ, 85 ਸਾਲ ਮੇਰੀ ਉਮਰ ਹੈ, ਕਿਸ ਤਰ੍ਹਾਂ ਕਰਾਂ ਮੈਂ, ਜਾਣ ਜਾਊਗਾ ਕਿ ਧਿਆਨ ਬਿਮਾਰ ਆ।
ਮੰਤਰੀ ਕਹਿੰਦੇ ਸੀ ਤੁਹਾਡੇ ਘਰ ਤੱਕ ਸਰਕਾਰ ਆਊਗੀ, ਤੁਹਾਡੇ ਘਰ ਤੱਕ ਆ ਕੇ ਤੁਹਾਡਾ ਕੰਮ ਕਰਕੇ ਜਾਊਗੀ, ਆਇਆ ਕੋਈ?
ਕੋਈ ਨਹੀਂ ਆਇਆ, ਕੋਈ ਕਿਸੇ ਨੇ ਕੁਛ ਨਹੀਂ ਆਇਆ, ਕੋਈ ਗੱਲਬਾਤ ਨਹੀਂ ਹੋਈ, ਨਾ ਸਰਕਾਰ ਆਈ ਹੈ, ਨਾ ਕਿਸੇ ਨੇ ਹੈਲਪ ਕੀਤੀ ਹੈ, ਨਾ ਕੋਈ ਗੱਲਬਾਤ ਨਹੀਂ। ਮੇਰਾ ਕੰਮ ਨਹੀਂ ਹੋ ਰਿਹਾ, ਮੇਰਾ ਇੰਤਕਾਲ ਚੜ੍ਹ ਨਹੀਂ ਰਿਹਾ, ਮੇਰਾ ਇੰਤਕਾਲ ਚੜਵਾ ਦਿਓ, ਮਿਹਰਬਾਨੀ ਤੁਹਾਡੀ ਬਸ।
ਅੱਜ ਵੀ ਕੁਝ ਨਹੀਂ ਹੋਇਆ?
ਕੁਛ ਨਹੀਂ ਹੋਇਆ, ਅੱਜ ਵੀ ਕੁਛ ਨਹੀਂ ਹੋਇਆ ਮੇਰਾ।
ਮੇਰਾ ਤੁਸੀਂ ਮਿਹਰਬਾਨੀ ਕਰਕੇ ਜੇ ਹੋ ਸਕਦਾ ਤਾਂ।
ਕਿਹੜੇ ਪਟਵਾਰੀ ਤੁਹਾਡਾ ਕੇਸ ਦੇਖ?
ਇਹ ਪਟਵਾਰੀ ਸਾਹਿਬ ਖੜੇ ਆ ਇੱਥੇ, ਇਹ ਰਵਿੰਦਰ ਸਿੰਘ ਕੀ ਨਾਂ ਹੈ? ਕੀ ਨਾਂ?
ਰਵਿੰਦਰ ਸਿੰਘ ਆ, ਉਹ ਤਾਂ ਅੱਜ ਹੀ ਆਇਆ ਨਵਾਂ।
ਨਵਾਂ ਉਹ ਬਦਲ ਕੇ ਆਇਆ, ਹੋਰ ਨਵਾਂ ਰਵਿੰਦਰ ਸਿੰਘ ਹੈ ਮੇਰੇ ਖਿਆਲ।
ਤੁਹਾਡਾ ਕੇਸ ਆਇਆ ਤਾਂ ਨਵਾਂ ਪਟਵਾਰੀ ਆ ਗਿਆ?
ਨਵਾਂ ਪਟਵਾਰੀ। ਹੁਣ ਜੇ ਉਹਦੇ ਨਾਲ ਉਹ ਜਿੱਥੇ ਬੈਠਦਾ ਉੱਥੇ ਲੱਭਣਾ ਪੈਣਾ, ਕਿੱਥੇ ਪੈਂਦਾ ਉੱਥੇ ਜਾ ਕੇ ਫਿਰ ਲੱਭਣਾ ਪੈਣਾ, ਗੱਲਬਾਤ ਕਰਨੀ ਪੈਣੀ।
ਅੱਜ ਤੁਹਾਨੂੰ ਮਿਲਿਆ ਨਹੀਂ ਇੱਥੇ ਕੋਈ ਪਟਵਾਰੀ? ਇੰਨੇ ਇੰਨੇ ਸਾਰੇ ਪਟਵਾਰੀ ਬੈਠੇ ਨੇ, ਕੋਈ ਮਿਲਿਆ ਨਹੀਂ?
ਮਿਲ ਗਏ, ਮਿਲ ਗਏ, ਇੱਥੇ ਬੈਠੇ ਆ, ਮਿਲੇ, ਇੱਥੇ ਖੜੇ ਸੀ ਇੱਥੇ।
ਕਹਿ ਗਿਆ ਉਹ ਸੋਮਵਾਰ,
ਉਹ ਕਹਿ ਗਿਆ, ਕਹਿੰਦਾ ਤੁਸੀਂ ਕਾਗਜ਼ ਕਢਵਾ ਕੇ, ਮੈਂ ਫੋਨ ਕਰਾਂਗਾ ਉਹਨਾਂ ਨੂੰ ਵੀ ਕਾਗਜ਼ ਦੇ ਦਿਓ ਇਹਨਾਂ ਨੂੰ, ਵੀ ਤੁਸੀਂ ਕਢਵਾ ਕੇ ਚੈੱਕ ਕਰਾਂਗਾ ਕਿਉਂ ਨਹੀਂ ਕਰ ਰਹੇ, ਵੀ ਸਾਈਨ ਕਿਉਂ ਨਹੀਂ ਹੋ ਰਿਹਾ, ਕਿਹੜੀ ਗੱਲ ਤੋਂ ਨਹੀਂ ਹੋ ਰਿਹਾ, ਉਹ ਫਿਰ ਮੈਂ ਦੇਖ ਕੇ ਤੁਹਾਡਾ ਕਰਵਾਵਾਂਗਾ। ਕਹਿੰਦਾ ਸੀ ਕਰਾਵਾਂਗਾ, ਬਾਕੀ ਕਰਨਾ ਤੇ ਹੁਣ ਇਹਨਾਂ ਨਹੀਂ ਹੈ ਜੀ, ਮੈਂ ਤੇ ਨਹੀਂ ਕਰ ਸਕਦਾ ਕੁਝ ਵੀ।
ਅਗਲੇ ਹਫਤੇ ਕਿਹਾ, ਅਗਲੇ ਹਫਤੇ ਕਿਹਾ ਨਾ।
ਕੈਂਪ ਤਾਂ ਕਹਿੰਦੇ ਅੱਜ ਦਾ ਦਿਨ ਹੀ ਹੈਗਾ।
ਕੈਂਪ ਅੱਜ ਦਾ ਦਿਨ ਹੀ ਹੈ ਕਿ ਹੋਰ ਅੱਗੇ ਚਲੇਗਾ ਇਹਨਾਂ ਦਾ?
ਇਹ ਤੇ ਕਹਿੰਦੇ ਨੇ ਇੱਕ ਦਿਨ ਦਾ ਹੀ ਹੈ, ਖਾਸ ਕੈਂਪ ਲਾਇਆ ਕਹਿੰਦੇ।
ਖਾਸ ਲਾਇਆ ਤਾਂ ਮੇਰਾ ਕੰਮ ਨਹੀਂ ਹੋਇਆ ਜੀ।
ਮੁੱਕਦੀ ਗੱਲ ਆ।
ਬਸ ਜਿਹੜੀ ਗੱਲ ਅਖੀਰਲੀ ਗੱਲ ਇਹ ਹੈ ਕਿ ਮੇਰਾ ਕੰਮ ਨਹੀਂ ਹੋਇਆ, ਕੋਈ ਕੰਮ ਨਹੀਂ ਹੋਇਆ ਮੇਰਾ, ਮੇਰੀ ਕੋਈ ਹੈਲਪ ਨਹੀਂ ਹੋ ਰਹੀ। ਮੈਂ 85 ਸਾਲ ਦੀ ਮੇਰੀ ਉਮਰ ਹੈ, ਬਿਰਧ ਆਦਮੀ ਹਾਂ, ਮਤਲਬ ਮੇਰੇ ਕੋਲ ਆਉਣ ਜਾਣ ਨਹੀਂ ਹੁੰਦਾ ਇੰਨਾ।
ਉਹਨੇ ਕਿਹੜਾ ਪੁੱਛਿਆ ਕਿਆ ਹੋ ਫਾਰਮੈਲਿਟੀ ਆ।
ਕੋਈ ਪੈਸੇ ਪੂਸੇ ਤੇ ਨਹੀਂ ਮੰਗੇ ਤੁਹਾਡੇ ਤੋਂ ਕਿ ਪੈਸੇ ਦੇ ਦਿਓ?
ਮੈਨੂੰ ਕੋਈ ਗੱਲ ਨਹੀਂ ਹੋਈ, ਮੈਂ ਕੋਈ ਜਾਵਾਂ ਤੁਹਾਨੂੰ ਝੂਠ ਮਾਰਾਂ ਮੈਂ ਤੁਹਾਨੂੰ, ਬਾਕੀ ਪਤਾ ਨਹੀਂ ਮੈਨੂੰ ਅੱਗੇ ਹੁਣ ਕੀ ਕਹਿੰਦੇ ਆ, ਕੀ ਗੱਲਬਾਤ, ਕੋਈ ਦੱਸਦੇ ਨਹੀਂ, ਕੋਈ ਰਸਤਾ ਨਹੀਂ।
ਕਦੋਂ ਤੋਂ ਬੈਠੇ ਹੋ ਉੱਥੇ ਹੁਣ?
ਇੱਥੇ ਮੈਂ ਹੁਣ ਸਵੇਰ ਦੀ ਆਇਆ ਪਿਆ ਇੱਥੇ।
ਕਿੰਨੇ ਵਜੇ ਦੇ?
ਅਸੀਂ ਇੱਥੇ 11:30 ਵਜੇ ਨਾਲ ਆਏ ਸੀਗਾ।
11:30 ਵਜੇ ਦੇ ਬੈਠੇ, ਹੁਣ ਵੀ 2-2.5 ਘੰਟੇ ਤੇ ਹੋ ਗਏ। ਚਾਹ ਪਾਣੀ ਕੁਝ ਪੀਤਾ ਕਿ ਨਹੀਂ?
ਨਾ ਜੀ, ਕੁਛ ਵੀ ਨਹੀਂ, ਕੁਛ ਵੀ ਨਹੀਂ, ਬੈਠੇ ਆ ਬਸ ਇਹਨਾਂ ਦੇ ਸਰਾਣੇ ਮੈਂ ਦੇਖਦੇ। ਹੁਣ ਪਟਵਾਰੀ ਸਾਹਿਬ ਨਹੀਂ ਸੀ ਪਹਿਲਾਂ, ਹੁਣ ਪਟਵਾਰੀ ਸਾਹਿਬ ਆਏ ਆ, ਉਹਨਾਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਵੀ ਉਹ ਫਾਈਲ ਕਢਾ ਕੇ ਦੇ
ਕਈਆਂ ਤੋਂ ਘਰ ਲੈ ਨਹੀਂ ਹੁੰਦੇ, ਕਈਆਂ ਨੇ ਘਰ ਲੈ ਲਏ ਤੇ ਉਹਨਾਂ ਨੂੰ ਇਹ ਧੱਕੇ ਖਾਣੇ ਪੈਂਦੇ ਆ।
ਧੱਕੇ ਖਾ ਰਹੇ ਆ ਬਸ। ਹਾਂ, ਉਹ ਘਰ ਦੇ ਮੇਰੀ ਗੁਜਰੇ ਨੂੰ 10-11 ਸਾਲ ਹੋ ਗਏ ਆ। ਮੈਂ ਧੱਕੇ ਖਾ ਰਿਹਾ।
ਇਹਨੂੰ ਕਿਹੜਾ ਪਤਾ ਸੀ ਇੰਤਕਾਲ ਵੀ ਹੁੰਦਾ, ਇਹਨੂੰ ਕਿਹੜਾ ਪਤਾ ਸੀ ਇੰਤਕਾਲ ਹੁੰਦਾ, ਤਾਂ ਘਰ ਵਾਲੀ ਮਰ ਗਈ ਤਾਂ ਪਤਾ ਲੱਗਿਆ ਵੀ
ਸਾਨੂੰ ਪਤਾ ਹੀ ਨਹੀਂ ਵੀ ਇੰਤਕਾਲ ਕੀ ਚੀਜ਼ ਹੈ।
ਤੁਸੀਂ ਨਾਲ ਆਏ ਹੋ ਇਹਨਾਂ ਦੇ?
ਇੰਤਕਾਲ। ਉਹ ਮੈਂ ਗੁਆਂਢੀ ਆ ਨਾ ਦਾ, ਇਹ ਵਿਚਾਰਾ ਤੁਰਿਆ ਫਿਰਦਾ ਡੋਰ ਟੂ ਡੋਰ।
ਤੁਸੀਂ ਕਿੰਨੇ ਸਮੇਂ ਤੋਂ ਨਾਲ ਹੋ
35 ਸਾਲ ਤੋਂ।
ਇਹ ਇੰਤਕਾਲ ਵਾਲੇ ਕੰਮ ਦੇ ਵਿੱਚ?
ਨਹੀਂ, ਨਾਲ ਉਹ ਗੁਆਂਢੀ ਆ।
ਅੱਛਾ, ਗੁਆਂਢੀ। ਹੁਣੇ ਇੰਤਕਾਲ ਦੇ ਕੰਮ ਲਈ ਅੱਜ ਤੁਸੀਂ ਆਏ ਹੋ, ਤੁਸੀਂ ਦੱਸਿਆ ਕਿ ਅੱਜ ਇੰਤਕਾਲ ਹੋਣਾ।
ਸਪੋਰਟ ਚ ਇਹਦੀ ਹੈਲਪ, ਮੈਂ ਕਿਹਾ ਚੱਲ ਸਕੂਟਰ 'ਚ ਬਿਠਾ ਕੇ ਲਿਆ, ਵਿਚਾਰੇ ਕੋਲ ਤਾਂ ਕੁਛ ਨਹੀਂ ਹੈ, ਇਹਦੇ ਕੋਲ ਤਾਂ ਕੁਛ ਨਹੀਂ ਹੈ।
ਹਾਂ, ਇਹਨਾਂ ਨੇ ਦੱਸਿਆ ਵੀ ਅੱਜ ਇੰਤਕਾਲ ਹੋ ਰਿਹਾ, ਪਰ ਤੁਸੀਂ ਜਾਓ, ਇਹਨਾਂ ਨੇ ਦੱਸਿਆ।
ਮੈਂ ਲਿਆ ਬਿਠਾ ਕੇ ਸਕੂਟਰ 'ਚ, ਆਪਣੇ ਸਕੂਟਰ ਤੇ।
ਇਹ ਮੇਰੀ ਜਿੰਨੀ ਹੈਲਪ ਕਰ ਰਹੇ, ਇਹੀ ਕਰ ਰਹੇ ਆ।
ਹਮ ਤਾਂ ਸਾਰੇ ਸੀਨੀਅਰ ਸਿਟੀਜ਼ਨ ਹੈ ਭਾਈ, 70 ਸਾਲ ਮੇਰੀ ਉਮਰ ਹੈ, 85 ਆ।
ਇਹ ਮੇਰੀ ਗੱਲ ਸੁਣੋ, ਇਹ
ਦੋਨੋਂ ਬਜ਼ੁਰਗ ਧੱਕੇ ਖਾ ਰਹੇ ਹੋ ਇੱਥੇ ਆ ਕੇ।
ਉਹ ਹੋਇਆ ਨਹੀਂ।
ਮਤਲਬ ਇਹ ਮੇਰੀ ਹੈਲਪ ਕਰ ਰਹੇ ਆ, ਹਰ ਵਾਰੀ ਹੈਲਪ ਕਰਦੇ ਆ,
ਵੈਸੇ ਐਮਐਲਏ ਨੇ ਵੀ ਦੋ ਵਾਰੀ ਤਾਂ ਨਾਇਬ ਤਹਿਸੀਲਦਾਰ ਇੱਥੇ ਹੈਗਾ ਪਵਨਵੀਰ, ਉਹਨੂੰ ਫੋਨ ਵੀ ਕਰ ਲਏ ਕਈ ਵਾਰੀ, ਪਰ ਹੋਪਲੈਸ ਕੋਈ ਵਾਰੀ। ਉਹ ਮੈਂ ਵੀ ਕਰਵਾ ਲਿਆ ਕੋਹਲੀ ਤੋਂ, ਸਾਡਾ ਮੁੰਡਾ ਉਹ, ਉਹਦਾ ਪਿਓ ਸੀ ਪਹਿਲਾਂ
ਦੋ ਤਿੰਨ ਦਫਾ ਕਰਾ ਚੁੱਕੇ ਆ।
ਤਾਂ ਵੀ ਕੋਈ ਕੰਮ ਨਹੀਂ?
ਹਾਂ,
ਕੋਹਲੀ, ਪਹਿਲਾਂ ਉਹਦਾ ਫਾਦਰ ਸੀ ਐਮਐਲਏ, ਉਹ ਵਿਚਾਰਾ ਵਧੀਆ ਸੀ।
ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਸੀ ਐਮਐਲਏ ਕੋਹਲੀ, ਕੋਹਲੀ ਸਾਹਿਬ ਆਪ ਵੱਡੇ ਸਰਦਾਰਾ ਸਿੰਘ ਕੋਹਲੀ ਸੀਗੇ, ਤੇ
ਤਾਂ ਵੀ ਇਹ ਕੰਮ
ਨਹੀਂ ਆਇਆ, ਹੋਰ ਨਹੀਂ ਗੱਲ, ਫਰੂਟਫੁਲ ਰਿਜ਼ਲਟ ਨਿਕਲੇ ਨਹੀਂ ਹੈ ਕੁਛ ਆਉਂਦੇ।
ਹੁਣ ਕੋਈ ਰਿਜ਼ਲਟ ਨਹੀਂ ਨਿਕਲਿਆ ਜੀ।
ਤਾਂ ਕੋਈ ਰਿਜ਼ਲਟ ਨਹੀਂ ਨਿਕਲਿਆ, ਇਹ ਲੋਕ ਕਹਿ ਰਹੇ ਨੇ ਜਿਹੜੇ ਖਾਸ ਤੌਰ ਤੇ ਲੋਕ ਪਹੁੰਚੇ ਨੇ। ਹਾਲਾਂਕਿ ਤਹਿਸੀਲਦਾਰ ਸਾਹਿਬ ਇਹ ਦਾਅਵਾ ਜ਼ਰੂਰ ਕਰਦੇ ਨੇ ਕਿ 300 ਤੋਂ ਵੱਧ ਜਿਹੜੇ ਕੇਸ ਅਸੀਂ ਨਿਬੇੜ ਚੁੱਕੇ ਹਾਂ, ਲੇਕਿਨ ਅਜਿਹੇ ਜਦੋਂ ਬਜ਼ੁਰਗ ਵੀ ਸਾਹਮਣੇ ਆਉਂਦੇ ਨੇ, ਕਿਉਂਕਿ ਦੋ ਪਹਿਲੂ ਹੁੰਦੇ ਨੇ ਹਰ ਇੱਕ ਚੀਜ਼ ਦੇ, ਇੱਕ ਤਰਫ ਕਈਆਂ ਦੇ ਮਾਮਲੇ ਹੱਲ ਵੀ ਹੋ ਜਾਂਦੇ ਨੇ ਤੇ ਕਈਆਂ ਦੇ ਮਾਮਲੇ ਜਿਹੜੇ ਨੇ ਉਹ ਹੱਲ ਹੋਣ ਤੋਂ ਪੈਂਡਿੰਗ ਵੀ ਰਹਿ ਜਾਂਦੇ ਨੇ। ਔਰ ਜਿਸ ਤਰੀਕੇ ਨਾਲ ਬਾਪੂ ਜੀ ਨੇ ਸਵਾਲ ਜ਼ਰੂਰ ਚੱਕਿਆ ਕਿ 1985 ਤੋਂ ਜਿਹੜੀ ਉਹਨਾਂ ਦੀ ਇੰਤਕਾਲ ਦਾ ਜਿਹੜਾ ਉਹ ਕੰਮ ਬਾਕੀ ਹੈ, ਔਰ 1985 ਤੋਂ ਜਿਹੜਾ ਕੰਮ ਅੱਜ ਜੇਕਰ ਜ਼ਿਕਰ ਕਰ ਲਈਏ ਤੇ 2024 ਜਿਹੜਾ ਉਹ ਚੜ੍ਹ ਚੁੱਕਾ ਹੈ, ਇੰਨੇ ਸਾਲਾਂ ਤੋਂ ਜਿਹੜਾ ਕੰਮ ਨਹੀਂ ਹੋਇਆ। ਅੱਜ ਇਸ ਖਾਸ ਸਪੈਸ਼ਲ ਜੇਕਰ ਕਹਿ ਲਈਏ, ਕਿਉਂਕਿ ਖਾਸ ਕੈਂਪ ਦਾ ਜ਼ਿਕਰ ਕੀਤਾ ਗਿਆ ਔਰ ਇਸ ਖਾਸ ਕੈਂਪ ਦੇ ਵਿੱਚ ਕੀ ਹੋਵੇਗਾ, ਇੱਕ ਬਾਪੂ ਜੀ ਇਹ ਵੀ ਸਵਾਲ ਕਿਤੇ ਨਾ ਕਿਤੇ ਚੱਕਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਵੀ ਚੱਪਲ ਦੇ ਨਾਲ ਦਮਪ੍ਰੀਤ ਸਿੰਘ, PTC news Patiala.